ਹਾਰਾ ਤੇ ਉਹ ਜਨਾ ਦੇ ਸੰਗੀਤਾਰ ਗਏ ਮਰੰਮਾਨੇ ਰਮਾਨਾ ਜੋਗਨ ਕੀ ਭੱਜਨ ਵੀਰਾਣਾ ਹੋਣਾ ਸੇ ਗਉਂਦੇ ਨੇ ਸਾਥ ਸੰਗ ਇਹਨਾਂ ਉੱਤੇ ਮੇਰਾ ਗੁਰੂ ਗੋਬਿੰਦ ਸਿੰਘ ਜੀ ਅਸੀਂ ਤਾਂ ਮਾੜਾ ਮੋਟਾ ਬਸ ਪ੍ਰਚਾਰ ਗੁਰੂ ਗ੍ਰੰਥ ਸਾਹਿਬ ਦੇ ਦਰ ਕਰਦਾ ਤੇ ਸਾਧ ਸੰਗਤ ਬੜੀ ਮੇਰੀ ਕਿਸਮ ਮੈਨੂੰ ਇੱਥੇ ਟਾਈਮ ਮਿਲਿਆ ਬਾਬਾ ਸਮੁੰਦਰ ਸਿੰਘ ਜੀ ਨੇ ਬੜੀ ਕਿਰਪਾ ਕੀਤੀ ਹਾਜ਼ਰੀ ਭਰਨ ਦਾ ਟਾਈਮ ਦਿੱਤਾ ਵਿਚੋਲਾ ਬਣਿਆ ਬਾਬਾ ਭਾਵੜੀ ਸਿੰਘ ਜੀ ਬਾਬਾ ਗੁਲਵਿੰਦਰ ਸਿੰਘ ਭਾਵੜੀ ਸਾਹਿਬ ਵਾਲੇ ਤੇ ਸਤਸਿੰਘ ਜੀ ਉਹਨਾਂ ਨੇ ਹੁਕਮ ਛੱਡਿਆ ਤੇ ਸੰਗਤ ਦੇ ਦਰਸ਼ਨ ਹੋ ਗਏ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਆ ਉਹ ਪ੍ਰਿਆਗ ਰਾ ਮਾਗ ਵਿੱਚ ਗੱਲ ਬਿਠਾਦੀ ਜਿਹੜਾ ਇੱਕ ਵਾਰੀ ਨਹਾ ਲੇਗਾ ਨਾ ਉਹਨੂੰ 12 ਸਾਲ ਨਹਾਉਣ ਦੀ ਲੋੜ ਹੀ ਨਹੀਂ ਪੈਣੀ ਐਸਾ ਕਾਜ ਤਿੰਨ ਨਦੀਆਂ ਜਦੀ ਉੱਥੇ गिरਦੀਆਂ ਨੇ ਇਕੱਠੀਆਂ ਅਰਧ ਕੁੰਭੀ ਵੀ ਲੱਗਦੀ ਐ 6 ਸਾਲ ਬਾਅਦ ਵੀ ਲੱਗਦੀ ਐ ਅਰਧ ਕੁੰਭੀ ਪਰ ਪਿੱਛੇ ਜੇ ਲੜ ਪਈ ਸੀ ਉੱਥੇ ਪੰਡਤ ਮੇਰਾ خیال ਤੀ 40000 ਪੰਡਤ ਆਪਸ ਵਿੱਚ ਆ ਇੱਕ ਆਗੂ ਦੇ ਦੋ ਪਾਸੇ ਜੇ ਜੇ ਤਿੰਨ ਨਹੀਂ ਤਾਂ ਗੁਜ਼ਾਰਾ ਹੋ ਜਾਂਦਾ ਫਿਰ ਦੋਨਾਂ ਦੇ ਕੰਮ ਸਾਰਨ ਵਾਲੀ ਗੱਲ ਹੁੰਦੀ ਆ ਪਰ ਇਹਨਾਂ ਦੇ ਵਸਦੀ ਗੱਲ ਨਹੀਂ ਗੁਰਮਤ ਸਮਾਗਮ ਚੱਲ ਰਹੇ ਨੇ ਦੁਜੇ ਦੋਸ ਸਿੰਘ ਬੜੀ ਚਰਦੀ ਕਰਾਵਾਣੀ ਅਸੀਂ ਨਿਸ਼ਾਨਾ ਬਣ ਗਏ ਘਰ ਸਿਰਾਂ ਨਾ ਆਸਰਾ ਨਾ ਮੇਰੇ ਪਰ ਪੁੰਜਿਆ ਅਤੀ ਸਤਿਕਾਰਯੋਗ ਸਰਮਾਨ ਬਾਇ ਗੁਰਜੀ ਕੀ ਫਤਿਹ ਜੀ ਜਿਹੜਾ ਸਮਾਗਮ ਕਰਵਾਇਆ ਗਿਆ ਕਿਹੜੇ ਪਿੰਡ ਤੇ ਕਿਹੜੇ ਸੰਬੰਧਕ ਦਾ ਅੱਜ ਪਿੰਡ ਲੀਲਕਲਾ ਵਿਖੇ ਸ਼ਹੀਦਾਂ ਦੀ ਯਾਦ ਵਿੱਚ ਸਲਾਨਾ ਇਹ ਜੋ ਸਮਾਗਮ ਕਰਵਾਏ ਜਾਂਦੇ ਨੇ ਸਤਿਕਾਰਯੋਗ ਡਾਕਟਰ ਸਮਨ ਸਿੰਘ ਜੀ ਜਿਹੜੀ ਬੜੀ ਸਤਿਕਾਰਯੋਗ ਸ਼ਖਸੀਅਤ ਨੇ ਰੱਬ ਦਾ ਨਾਮ ਜਪਦੇ ਤੇ ਚ ਪਾਉਂਦੇ ਨੇ ਉਹ ਧਾਨ ਗੁਰੂ ਗ੍ਰੰਥ ਸਾਹਿਬ ਬਾਣੀ ਦਾ ਔਰ ਤੇ ਆਸਰਾ ਲੈ ਕੇ ਜਿੱਥੇ ਸੰਪੜ ਪਾਠ ਆਰੰਭ ਕਰਵਾਉਂਦੇ ਨੇ ਭੋਗ ਪੈਂਦੇ ਨੇ ਉੱਥੇ ਅਖੰਡ ਪਾਠ ਸਾਹਿਬਾ ਦੀ ਲੜੀ ਵੀ ਚੱਲਦੀ ਹੈ ਸੰਗਤ ਪਿਆਰ ਉਤਸ਼ਾਹ ਨਾਲ ਧਾਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਣ ਲਈ ਆਉਂਦੀ ਹੈ ਤੇ ਪਿੰਡ ਲੀਲ ਕਲਾ ਵਿਖੇ ਅੱਜ ਸਾਲਾਨਾ ਸਮਾਗਮ ਸੰਪੂਰਨ ਹੋਇਆ ਜਿਹਦੇ ਵਿੱਚ ਬਾਣੀ ਦੇ ਅਖੰਡ ਪਾਠਾਂ ਦੇ ਸੰਪੜ ਪਾਠਾਂ ਦੇ ਭੋਗਾਂ ਪ੍ਰੰਤ ਇਤਿਹਾਸ ਤੋਂ ਬਹੁਤ ਸਤਿਕਾਰਯੋਗ ਕਵੀਸ਼ਰੀ ਜਥੇ ਨੇ ਸੰਗਤ ਨੂੰ ਇਤਿਹਾਸ ਨਾਲ ਜਾਣੂ ਕਰਵਾਇਆ ਮੈਂ ਇੱਥੇ ਹੀ ਬੇਨਤੀ ਕਰਨੀ ਚਾਹਾਂਗਾ ਕਿ ਇਹ ਜਿਹੜਾ ਹੋਣਾ ਮਹੀਨਾ ਲੰਘਦਾ ਪਿਆ ਅਗਲੇ ਮਹੀਨੇ ਬਹੁਤ ਵੱਡਾ ਇਤਿਹਾਸਕ ਮਹੀਨਾ ਜਦੋਂ ਕਲਗੀਧਰ ਪਾਤਸ਼ਾਹ ਦੇ ਪੁੱਤਰ ਜੀਂਦੇ ਨੀਹਾਂ ਵਿਚ ਜਿਨੇ ਗਏ ਨੇ ਤੇ ਔਰ ਚਮਕੌਰ ਦੀ ਗੜੀ ਵਿੱਚ ਛੀਤ ਹੋਏ ਨੇ ਇੱਥੇ ਉਮਰ ਦਾ ਕੋਈ ਤਕਾਜ਼ਾ ਨਹੀਂ ਬਾਬਾ ਦੀਪ ਸਿੰਘ ਵਰਗੇ ਮਹਾਨ ਬਜ਼ੁਰਗ ਵਸਤਾ ਚ ਵੀ ਉਹਨਾਂ ਖੰਡ ਦਾ ਘੜਕਾ ਆ ਤੇ ਭਾਈ ਮਨੀ ਸਿੰਘ ਵਰਗੇ ਆਪਣਾ ਬੰਦ-ਬੰਦ ਕਟਵਾਇਆ ਉੱਥੇ ਭਾਈ ਤਾਰੂ ਸਿੰਘ ਵਰਗੇ ਆਪਣਾ ਖੋਪੜਾ ਲਵਾਇਆ ਇਹ ਹੀ ਨਹੀਂ ਉੱਥੇ ਬਾਬਾ ਅਜੇ ਸਿੰਘ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸੁਪੁੱਤਰ 4 ਸਾਲ ਦਾ ਉਹਨੇ ਵੀ ਸ਼ੀਦੀ ਦਾ ਜਾਮ ਪੀਤਾ ਜੇ ਸ਼ਵੇਕ ਸਿੰਘ ਸ਼ਿਵਾਕ ਸਿੰਘ ਦੀ ਗੱਲ ਕਰੀਏ ਉਹਨਾਂ ਵੀ ਚਰਖੜੀ ਨੂੰ ਚੁੰਮਣ ਤੋਂ ਕੋਈ ਗਰੇਜ਼ ਨਹੀਂ ਕੀਤਾ ਤੇ ਇਹ ਸ਼ਹਾਤਾਂ ਭਰਿਆ ਹੀ ਜਿਹੜਾ ਸਿੱਖੀ ਦੀ ਝੋਲੀ ਵਿੱਚ ਮਰਿਆਦਾ ਪਰੰਪਰਾ ਪਈ ਹੈ ਪੰਚਮ ਪਾਚਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਤੱਤੀ ਲੋਹ ਤੇ ਬੈ ਕੇ ਜਵਰ ਦਾ ਮੁਕਾਬਲਾ ਸਬਰ ਨਾਲ ਕੀਤਾ। ਧੰਗੁਰ ਤੇਗ ਬਾਦਲ ਸਾਹਿਬ ਸੱਚੇ ਪਾਤਸ਼ਾਹ ਜਿਸ ਜਨਯਉ ਨੂੰ ਗੁਰੂ ਨਾਨਕ ਸਾਹਿਬ ਨੇ ਨਹੀਂ ਪਹਿਨੇ ਆਨਕਾਰ ਕੀਤਾ ਜਿਹੜੇ ਤਿਲਕ ਨੂੰ ਗੁਰੂ ਨਾਨਕ ਸਾਹਿਬ ਨੇ ਨਹੀਂ ਲਵਾਇਆ ਇਨਕਾਰ ਕੀਤਾ ਉਹ ਗੁਰਤੇਗ ਬਾਦਲ ਸਾਹਿਬ ਉਸ ਤਿਲਕ ਦੇ ਜੰਜੂੜੂ ਬਚਾਉਣ ਲਈ ਆਪ ਮੁਗਲ ਹਕੂਮਤ ਕੋਲ ਗਏ ਨੇ ਔਰ ਨਾਲ ਉਹਨਾਂ ਦੇ ਤਿੰਨ ਪਿਆਰੇ ਗੁਰਸਿੱਖ ਗਏ ਨੇ ਜਿੰਨਾਂ ਦਾ 350 ਸਾਲਾ ਸ਼ਹੀਦੀ ਜੋੜ ਮੇਲਾ ਵੀ ਆਪਾਂ ਮਨਾ ਰਹੇ ਆ। ਸੋ ਇਹ ਸਾਰੇ ਹੀ ਸ਼ਹੀਦੀ ਬਹੁਤ ਵੱਡੀਆਂ ਸ਼ਹੀਦੀਆਂ ਉਦੋਂ ਬਾਅਦ ਵੀ ਹੋਈਆਂ 1947 ਦੀ ਵੰਡ ਵਿੱਚ ਵੀ ਹੋਈਆਂ। ਜਦੋਂ ਜਦੋਂ ਲੋੜ ਪਈਏ ਸਿੱਖ ਸੁਧਾਰ ਲਹਿਰਾਂ ਦੀ ਆ ਉਦੋਂ ਹੀ ਕਿਸੇ ਨਾ ਕਿਸੇ ਐਸੇ ਮਨੁੱਖ ਨੇ ਆ ਕੇ ਸ਼ਹਾਦਤ ਦਿੱਤੀ ਏ। ਪਛਾਣੀ ਵਖਾਇਆ ਅੱਜ ਤੱਕ ਅਸੀਂ ਛੋਟੀਆਂ ਲਾਲਚਾਂ ਕਰਕੇ ਆਪਣਾ ਧਰਮ ਹੀ ਕਬੂਲ ਛੱਡੀ ਜਾ ਰਹੇ ਆ। ਮੈਂ ਹੀ ਬੇਨਤੀ ਕਰਾਂਗਾ ਉਹਨਾਂ ਸ਼ਹੀਦੀਆਂ ਨੂੰ ਵੇਖਣਾ ਚਾਹੀਦਾ। ਔਰ ਮੈਂ ਇਸ ਸਥਾਨਾ ਤੇ ਜਿਹੜੀ ਸੰਗਤ ਨੂੰ ਧੰਗੂ ਗੁਰਗ੍ਰੰਥ ਸਾਹਿਬ ਨਾਲ ਜੋੜਿਆ ਜਾਂਦਾ ਮੈਂ ਇਸ ਗੱਲ ਦਾ ਡਾਕਟਰ ਸਮੋਦ ਸਿੰਘ ਜੀ ਦਾ ਧੰਨਵਾਦ ਕਰਦਾ ਗੁਰੂ ਰਹਿਮਤ ਕਰੇ ਬਖਸ਼ਿਸ਼ ਕਰੇ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਇਹਨਾਂ ਦਾ ਸਮੁੱਚਾ ਪਰਿਵਾਰ ਇਸੇ ਤਰ੍ਹਾਂ ਪੰਥ ਦੀ ਕੌਮ ਦੀ ਗ੍ਰੰਥ ਦੀ ਸੇਵਾ ਕਰਦਾ ਰਹੇ ਇਹਨਾਂ ਸਮਾਗਮਾਂ 'ਚ ਹਰ ਸਾਲ ਆਉਣ ਦਾ ਸਮਾਂ ਮਿਲਦਾ ਅਸੀਂ ਵਿਭਾਗੇ ਆ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸਮਾਂ ਮਿਲਦਾ ਇਤਿਹਾਸ ਸੁਣਨ ਤੇ ਸੁਣਾਉਣ ਦਾ ਕੁਝ ਕਹਿਣ ਦਾ ਸਮਾਂ ਮਿਲਦਾ ਸੋ ਗੁਰੂ ਰਹਿਮਤ ਕਰਕੇ ਸਾਡਾ ਸਿੱਖੀ ਕੇ ਸਾਸ ਵਾਸਾ ਸੰਗ ਨਿਭ ਜਾਵੇ ਉਹਨਾਂ ਸ਼ਹੀਦਾਂ ਦੇ ਪਾਏ ਹੋ ਪੂਰਨ ਹੈ ਤੇ ਚੱਲ ਕੇ ਆਪਾਂ ਪਤਾ ਨਹੀਂ ਉਹ ਸ਼ਹੀਦਿਆਂ ਤੇ ਦੇ ਸਕਨੇ ਆ ਕਿ ਨਹੀਂ ਪਰ ਉਹਨਾਂ ਦੀ ਦਿੱਤੀ ਸਿੱਖੀ ਨੂੰ ਸੰਭਾਲ ਲਈਏ ਇਹ ਹੀ ਬੜੀ ਵੱਡੀ ਸਾਡ ਲਈ ਗੱਲ ਆ ਗੁਰੂ ਕਿਰਪਾ ਕਰੇ ਰਹਿਮਤ ਕਰੇ ਸਾਰੇ ਪਰਿਵਾਰ ਜਿਹੜੇ ਇੱਥੇ ਆਏ ਨੇ ਉਹਨਾਂ ਦੀ ਚੜ੍ਹਦੀ ਕਲਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ